ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ ਜੀ। ਟਾਈਮ ਹੋ ਗਿਆ 7:30 ਤੇ ਜਸ਼ਨ ਤੇ ਪ੍ਰੀਤ ਹੋ ਗਏ ਸਕੂਲ ਵਾਸਤੇ ਤਿਆਰ ਤੇ ਮੌਸਮ ਖਰਾਬ ਹੀ ਹੋਇਆ ਪਿਆ ਹਨਾ, ਨਾਲੇ ਤਾਂ ਰੱਬ ਨੇ ਧੁੱਪ ਕੱਢ ਰੱਖੀ ਹੈ ਤੇ ਨਾਲੇ ਕਣੀਆਂ ਡਿੱਗ ਰਹੀਆਂ। ਤੇ ਤੁਹਾਨੂੰ ਕਚਰਾ ਦਿਖਾਉਣੇ, ਇੰਨਾ ਕੁ ਜ਼ਿਆਦਾ ਘਰੇ ਕਚਰਾ ਹੋਇਆ ਪਿਆ, ਬਹੁਤ ਜ਼ਿਆਦਾ ਕਚਰਾ ਹੋ ਗਿਆ, ਕਿਉਂਕਿ ਅੰਗੂਰਾਂ ਵਾਲੀ ਵੱਲ ਦੇ ਤੇ ਆ ਫੁੱਲਾਂ ਵਾਲੇ ਬੂਟੇ ਦੇ ਪੱਤੇ ਇੰਨੇ ਕੁ ਜ਼ਿਆਦਾ ਡਿੱਗ ਡਿੱਗ ਆਉਂਦੇ। ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਅੰਮੀ, ਬਾਂਦਰ ਤੇ ਬਾਂਦਰਨੀ ਦਾ ਵਿਆਹ ਆਇਆ ਅੱਜ। ਬਾਂਦਰ ਤੇ ਬਾਂਦਰਨੀ ਦਾ।
ਬਾਂਦਰ ਤੇ ਬਾਂਦਰ, ਆਹ ਵਾਲ ਇੱਧਰ ਹੋਣੇ ਸੀਗੇ, ਤੂੰ ਇੱਧਰ ਕਾਹਤੋਂ ਕਰੀ ਬੈਠਾ?
ਤੁਹਾਨੂੰ ਕੀ ਪਤਾ।
ਤੇ ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਪਾਲਾ ਬੈਗ ਜਦੋਂ ਵਾ ਤਾਂ ਹੁਣ ਆ ਜਾਊਗਾ ਚਾਚਾ ਤਾਂ ਜਸ਼ਨ ਨੂੰ ਛੱਡ ਕੇ, ਤੇ ਜਸ਼ਨ ਨੂੰ ਛੱਡਣ ਗਿਆ ਜੀ ਜਸ਼ਨ ਦਾ ਡੈਡੀ, ਤੇ ਹੁਣ ਇਸ ਤੋਂ ਬਾਅਦ ਪ੍ਰੀਤ ਤੇ ਜਸ਼ਨ ਨੂੰ ਲੈ ਕੇ ਜਾਊਗਾ। ਤੇ ਤੁਹਾਨੂੰ ਦਿਖਾਉਣੇ ਕਚਰਾ ਇੰਨਾ ਜ਼ਿਆਦਾ ਹੋਇਆ ਪਿਆ ਘਰੇ। ਹੁਣ ਹਜੇ ਝਾੜੂ ਚੱਕਦੀ ਆ, ਸਾਰਾ ਕਰਦੀ ਸਾਫ ਸਫਾਈ। ਲਓ ਜੀ, ਦੇਖੋ ਕੀ ਹਾਲ ਹੋਇਆ ਹੈਗਾ ਹਨਾ ਫਰਸ਼ ਦਾ, ਇੰਨਾ ਕੁ ਜ਼ਿਆਦਾ। ਆ ਸਾਰੇ ਅੰਗੂਰਾਂ ਵਾਲੇ ਪੱਤੇ ਆ ਤੇ ਆ ਬੂਟੇ ਦੇ ਪੱਤੇ ਜਿਹੜੇ ਸੁੱਕੇ ਆ ਹਨਾ, ਉਹ ਐਂ ਤੁਰੇ ਮਤਲਬ ਉੱਡੇ ਫਿਰਦੇ ਨੇ ਸਵੇਰ ਦੇ। ਤੇ ਹਜੇ ਹੁਣ ਝਾੜੂ ਚੱਕਦੇ ਆ, ਝਾੜੂ ਚੱਕ ਕੇ ਕਰਦੇ ਆ ਸਾਫ ਸਫਾਈ। ਲਓ ਜੀ, ਸਕੂਲ ਜਾਂਦੇ ਜਵਾਕ ਅੱਜ, ਕੱਲ ਸੀ ਛੁੱਟੀ। ਤੇ ਇੱਥੇ ਵੀ ਦੇਖੋ ਹਜੇ ਤਾਂ ਕਾਫੀ ਪੱਤੇ ਨੇ, ਹਵਾ ਵੀ ਚੱਲ ਰਹੀ ਹੈ, ਕਿਹੜੇ ਹਿਸਾਬ ਨਾਲ ਕੰਟਰੋਲ ਹੋਣਗੇ। ਹੁਣ ਟਾਈਮ ਲੱਗਾ ਤੇਰਾ ਨਹੁੰ ਕੱਟਣ ਦਾ ਹੈ? ਟਿਫਨ ਪਾ ਲਿਆ? ਚਮਚਾ, ਭਾਜੋ ਭਾਜੋ ਭਾਜੋ। ਲੈ ਮੈਨੂੰ ਫੜਾ ਦੇ, ਨਹੁੰ ਕੱਟਣੀ ਪੁੱਤ, ਲੇਟ ਹੋਈ ਜਾਂਦਾ। ਉਹ ਸਿੱਟ ਗਿਆ, ਦੇਖ ਟੁੱਟ ਜੂਗੀ। ਆਪਣੇ ਤਾਂ ਇੰਨਾ ਕੁ ਜ਼ਿਆਦਾ ਮੌਸਮ ਹੋ ਗਿਆ ਖਰਾਬ ਤੇ ਕਿਣਮਣ ਕਿਣਮਣ ਕਣੀਆਂ ਆਈ ਜਾਂਦੀਆਂ। ਤੇ ਟਾਈਮ ਹਜੇ ਜੀ 9:15 ਕੁ ਮਿੰਟ ਹੋਇਆ ਤੇ ਇੰਨਾ ਕੁ ਜ਼ਿਆਦਾ ਮੀਂਹ ਆ ਗਿਆ। ਦੇਖੋ ਪੋਚੇ ਮੈਂ ਲਾਤੇ ਸੀਗੇ ਹਨਾ, ਪੋਚੇ ਲਗਾ ਕੇ ਆਪਾਂ ਕੰਮ ਕਰਤਾ ਫਤਿਹ। ਮੇਰੀ ਰੋਟੀ ਰਹਿ ਗਈ ਬਣਾਉਣ ਵਾਲੀ, ਸਫਾਈ ਕਰਤੀ ਆਪਾਂ ਹਨਾ। ਤੇ ਪੋਚੇ ਵਗੈਰਾ ਲਾਤੇ ਸੀਗੇ ਆਪਾਂ। ਕੱਪੜੇ ਵੀ ਆਪਾਂ ਧੋਤੇ ਸੀ ਜੀ, ਤਾਰ ਤੇ ਪਾ ਰੱਖੇ। ਹੁਣ ਇਹਨਾਂ ਦਾ ਕੀ ਇੰਤਜ਼ਾਮ ਕਰਾਂ ਹਨਾ, ਮੈਂ ਲਾਹ ਦਾਂ ਜਾਂ ਕਿਵੇਂ ਕਰਾਂ? ਅੰਦਰ ਬਾਹਰ ਸਿੱਟੇ ਤਾਂ ਇਦੋਂ ਵੀ ਜ਼ਿਆਦਾ, ਨਾਲ ਤਾਂ ਕਮਰੇ 'ਚ ਸਮੈਲ ਆਉਣ ਲੱਗ ਜੂਗੀ। ਚੱਲ ਦੇਖਦੇ ਹਾਂ ਅੱਧਾ ਘੰਟਾ ਕੀ ਬਣਦਾ, ਫਿਰ ਕੱਪੜੇ ਲਾਹ ਦਾਂਗੇ ਆਪਾਂ, ਬੱਠਲ 'ਚ ਰੱਖ ਦੇਵਾਂਗੇ, ਹੋਰ ਤਾਂ ਕੀ ਕਰਨਾ। ਸੁੱਕਣੇ ਤਾਂ ਨਹੀਂ ਪੈਂਦੇ ਕਿਉਂਕਿ ਮਸ਼ੀਨ 'ਚ ਨਹੀਂ ਸੁਕਾਏ ਹੋਏ, ਖਰਾਬ ਆ ਮਸ਼ੀਨ ਆਪਣੀ ਸੁਕਾਉਣ ਵਾਲੀ। ਤੇ ਬੱਠਲ 'ਚ ਰੱਖ ਦਾਂਗੇ ਹਨਾ ਇਹਨਾਂ ਨੂੰ ਇਕੱਠੇ ਕਰਕੇ, ਹੋਰ ਇਹਨਾਂ ਦਾ ਕੋਈ ਹੱਲ ਨਹੀਂ ਹੈਗਾ। ਤੇ ਲਓ ਜੀ, ਆਪਾਂ ਹੁਣ ਰੋਟੀ ਬਣਾ ਲਈਏ। ਲਓ ਜੀ, ਜਸ਼ਨ ਆਪਣਾ ਇਹ ਹੁਣ ਸਿੱਖ ਗਿਆ ਰੱਸੀ ਕੁੱਦਣਾ। ਆਹ ਦੇਖੋ ਜੀ, ਵਾਓ। ਅੱਜ ਇਹ ਸਕੂਲ 'ਚ ਜਾ ਕੇ ਆਵਦੀ ਮੈਡਮ ਕੋਲੇ ਟਿਊਸ਼ਨ ਤੇ ਸਿੱਖਿਆ ਆ। ਮੈਡਮ ਨੇ ਸਿਖਾਇਆ ਸੀ।
ਕਰੀ ਜਾਂਦੀ ਸੀ, ਮੈਨੂੰ ਵੀ ਫੀਲਿੰਗ ਹੋਈ ਕਿ ਮੈਂ ਵੀ ਕਰਾਂ।
ਲਓ ਜੀ, ਆ ਚੱਕੋ। ਚਲੋ ਇਹ ਵੀ ਚੀਜ਼ ਵਧੀਆ, ਐਕਟਿਵ ਰਹਿੰਦਾ ਬੱਚਾ ਹਨਾ, ਪੈਰ ਫੁੱਟ ਜਾਂਦੇ ਆ ਨਾ। ਇਹ ਆ ਲਓ ਜੀ, ਲਓ ਜੀ, ਆਪਾਂ ਬਣਾਉਣੇ ਸ਼ਹਿ ਭਾਜੀ ਅੱਜ। ਸ਼ਹਿ ਭਾਜੀ ਵਾਸਤੇ ਆਪਾਂ 20 ਰੁਪਏ ਦਾ ਪੈਕਟ ਲਿਆਂਦਾ ਭੁਜੀਏ ਦਾ, ਤੇ ਇਹਦੇ 'ਚ 2 ਟਮਾਟਰ ਤੇ 4 ਹਰੀਆਂ ਮਿਰਚਾਂ ਚੀਰੀਆਂ। ਤੇ ਇੱਧਰ ਆਪਾਂ ਨਾਲ ਦੀ ਨਾਲ ਹਨਾ ਮਿਰਚਾਂ ਕਰੀ ਜਾਂਦੇ ਫਰਾਈ, ਕਿਉਂਕਿ ਆਪਣਾ ਤੇਲ ਨਾ ਗਰਮ ਹੋ ਗਿਆ। ਬਾਹਲਾ ਇਹਨਾਂ ਨੂੰ ਆਦਤ ਪੈ ਗਈ ਹੈ ਨਾ ਬੱਚਿਆਂ ਨੂੰ ਖਾਣ ਦੀ। ਮੈਂ ਸੁਣਿਆ ਵੀ ਕਹਿੰਦੇ ਹਰੀ ਮਿਰਚ ਚੰਗੀ ਹੁੰਦੀ ਨਿਗਾਹ ਵਾਸਤੇ, ਵੀ ਵਧੀਆ ਚੀਜ਼ ਹੈ ਜਿੰਨੀ ਬੱਚਾ ਹਰੀ ਮਿਰਚ ਖਾਂਦਾ ਹੈ।
ਤੇ ਮੰਮੀ, ਆ ਜਿਹੜੀ ਮੈਂ ਹੁਣੀ ਐਕਸਰਸਾਈਜ਼ ਕੀਤੀ ਸੀਗੀ ਨਾ, ਉਹ ਜਿਹੜੇ ਛੋਟੇ ਜਵਾਕ ਆਪਣਾ ਬਲੌਗ ਦੇਖਦੇ ਆ ਨਾ, ਮੇਰੇ ਵਰਗੇ 10 ਜਾਂ 9 ਜਾਂ 8 ਜਾਂ 5 ਸਾਲਾਂ ਦੇ,
ਤੇ ਹਾਂ ਪੁੱਤ, ਹਾਂ
ਉਹ ਐ ਇੱਕ ਰੱਸੀ ਹੁੰਦੀ ਹੈ ਅਸਲੀ ਜੀ, ਮੈਡਮ ਕੋਲੇ ਸੀਗੀ ਪ੍ਰਿੰਸੀਪਲ ਦੇ ਹਨਾ, ਉਹਦੇ ਨਾਲ ਹੀ ਕਰਕੇ ਦੇਖ ਲੈਣਾ।
ਹਾਂ ਹਾਂ, ਉਹ ਪਤਾ ਕਿਵੇਂ ਹੁੰਦੀ ਹੈ ਰੱਸੀ, ਉਹਦੇ ਸਾਈਡ ਤੇ ਮਤਲਬ ਉਹ ਲੱਗੇ ਹੁੰਦੇ ਆ, ਵਾਈਟ ਕਲਰ ਦੀ ਹੁੰਦੀ ਹੈ, ਲੱਕੜਾਂ ਹੀ ਲੱਗੀਆਂ ਹੁੰਦੀਆਂ ਦੋਨੇ ਪਾਸੇ।
ਉਹ ਲੱਗੇ ਹੁੰਦੇ ਆ। ਪਿੰਕ ਦੀ ਵੀ ਹੁੰਦੀ ਹੈ।
ਹਾਂ ਉਹ ਤਾਂ ਦੇਖੋ ਦੇਖ, ਇਹ ਰੱਸਾ ਥੋੜਾ ਜਿਹਾ ਵੱਡਾ ਤਾਂ ਤੇ ਤੂੰ ਸਮਝ ਚ ਬਾਹਰ ਹੈ, ਰੱਸਾ ਡਬਲ ਹੈ, ਇਹ ਥੋੜਾ ਜਿਹਾ ਛੋਟਾ ਹੋਵੇ ਰੱਸਾ। ਚਲ ਉਹ ਵਧੀਆ ਕਰ ਲੈਣਾ ਇਹਦੇ ਨਾਲ ਵੀ। ਤੇ ਇੱਧਰ ਆਪਾਂ ਮਿਰਚਾਂ ਫਰਾਈ ਕਰੀ ਜਾਂਦੇ ਆ ਜੀ। ਤੇ ਇੱਧਰ ਆਪਣਾ ਹਨਾ ਤੇਲ ਫਰਾਈ ਹੋ ਗਿਆ ਤੇ ਆਪਾਂ ਪਾਉਣੇ ਜੀਰਾ। ਤੇ ਰਾਤ ਨੇ ਇਹਨਾਂ ਨੇ ਤੋਰੀਆਂ ਦੀ ਸਬਜ਼ੀ ਖਾਧੀ ਨਹੀਂ, ਤੇ ਇਹਨਾਂ ਨੇ ਚਟਨੀ ਨਾਲ ਰੋਟੀ ਖਾਧੀ, ਕੁਛ ਇਹਨਾਂ ਨੇ ਹਰੀਆਂ ਮਿਰਚਾਂ ਰੱਖ ਲਈਆਂ। ਮੈਂ ਕਿਹਾ ਵੀ ਤੁਸੀਂ ਸਬਜ਼ੀ ਖਾ ਲਓ, ਕਹਿੰਦੇ ਮੰਮੀ ਪਸੰਦ ਨਹੀਂ ਸਾਨੂੰ ਤੋਰੀਆਂ ਦੀ ਸਬਜ਼ੀ। ਫਿਰ ਮੈਂ ਹੁਣ ਇਕੱਲੀ ਸੀਗੀ ਹਨਾ, ਕਿਵੇਂ ਖਤਮ ਕਰਾਂ। ਮੈਂ ਰਾਤ ਵੀ ਚੂਰੀ ਕੁੱਟ ਕੇ ਖਾ ਲਈ ਸਬਜ਼ੀ ਨਾਲ, ਹੁਣ ਵੀ ਸਵੇਰੇ ਵੀ ਮੈਂ ਚੂਰੀ ਕੁੱਟੀ ਕੌਲੇ 'ਚ ਪਾ ਕੇ ਸਬਜ਼ੀ ਖੁੱਲੀ ਡੁੱਲੀ ਵਧੀਆ, ਤੇ ਵਿੱਚ ਆਪਦੀਆਂ ਰੋਟੀਆਂ ਕੁੱਟ ਲਈਆਂ, ਨਾਲ ਲੱਸੀ ਦਾ ਕੌਲਾ, ਬਹੁਤ ਸਵਾਦ ਲੱਗੀ ਰੋਟੀ। ਤੇ ਮੈਨੂੰ ਤਾਂ ਤਰੀਦਾਰ ਸਬਜ਼ੀ ਬਹੁਤ ਪਸੰਦ ਆ, ਪਰ ਬੱਚੇ ਨਹੀਂ ਪਸੰਦ ਕਰਦੇ ਅੱਜ ਕੱਲ੍ਹ ਦੇ, ਤੇ ਤਾਂ ਕਰਕੇ ਫਿਰ ਮੈਂ ਕਿਹਾ ਰਾਤ ਵੀ ਨਹੀਂ ਰੋਜ਼ ਇਹਨਾਂ ਨੇ ਸਬਜ਼ੀ ਖਾਧੀ ਹਨਾ। ਤੇ ਹੁਣ ਸਵੇਰੇ ਸਾਡੇ ਕੋਲੇ ਰਾਇਆਂ ਦੀ ਚਟਨੀ ਪਈ ਹੈ। ਕੱਲ੍ਹ ਲਖਵੀਰ ਨੇ ਆਪਾਂ ਨੂੰ ਰਾਏ ਭੇਜਤੇ ਸੀ, ਤੋਰੀਆਂ ਭੇਜਤੀਆਂ ਸੀਗੀਆਂ, ਤੇ ਸਵੇਰੇ ਮੈਂ ਬਣਾਈ ਸੀ ਰਾਇਆਂ ਦੀ ਚਟਨੀ। ਇਹਨਾਂ ਨੇ ਦੁਪਹਿਰੇ ਵੀ ਆ ਕੇ ਚਟਨੀ ਨਾਲ ਰੋਟੀ ਖਾਧੀ ਰਾਇਆਂ ਦੀ ਨਾਲ। ਤੇ ਕੁਛ ਇਹਨਾਂ ਨੇ ਮਿਰਚਾਂ ਉਹ ਕਰ ਲਈਆਂ ਸੀਗੀਆਂ ਜਿਹੜੀਆਂ ਫਰਾਈ ਕਰੀਆਂ ਪਈਆਂ ਸੀ, ਕੁਛ ਨਾਲ ਚਟਨੀ, ਚਟਨੀ ਦੇ ਨਾਲ ਮਿਰਚਾਂ। ਰਾਤ ਵੀ ਇਹਨਾਂ ਨੇ ਐਂ ਰੋਟੀ ਖਾਧੀ ਹੈ। ਤੇ ਆਪਣੇ ਤੜਕੇ ਇੰਨਾ ਜ਼ਿਆਦਾ ਮੀਂਹ ਸੀ ਜੀ, ਮੈਂ ਰਸੋਈ 'ਚ ਰੋਟੀ ਬਣਾ ਕੇ ਬਾਹਰ ਆਈ ਤੇ ਨਾਲ ਦੀ ਨਾਲ ਕੜੀਆਂ ਪੈ ਗਈਆਂ ਭਾਕੀ ਦੇ ਉੱਤੇ। ਮੁੜ ਕੇ ਆਪਣਾ ਕੀ ਕਹਿੰਦੇ ਹੁੰਦੇ, ਮੈਨੂੰ ਛਿੱਕਾ ਲੱਗ ਗਿਆ, ਮਤਲਬ ਉੱਤੇ ਗਰਮ ਨਹੀਂ ਹੋ ਜਾਂਦਾ ਬੰਦਾ, ਭਖ ਜਾਂਦਾ ਬੰਦਾ ਜਦੋਂ ਆਪਾਂ ਸੇਕ 'ਚ ਬੈਠੇ ਆ ਰੋਟੀ ਬਣਾ ਰਹੇ ਆ।
ਕਿਹਦੇ ਉੱਤੇ? ਭਾਈ ਉੱਤੇ।
ਇੱਕਦਮ ਰਸੋਈ 'ਚ ਬਾਹਰ ਆਈ ਤੇ ਨਾਲ ਦੀ ਨਾਲ ਉੱਤੇ ਕੜੀਆਂ ਪੈ ਗਈਆਂ ਤੇ ਛਿੱਕਾ ਲੱਗ ਗਈਆਂ। ਤੇ ਹੁਣ ਮੈਨੂੰ ਜ਼ੁਕਾਮ ਜਿਹਾ ਹੋਇਆ ਪਿਆ, ਸਵੇਰ ਤਾਈਂ ਠੀਕ ਹੋ ਜਾਊਗਾ ਮੇਰਾ ਜ਼ੁਕਾਮ, ਐਡਾ ਭੈੜਾ ਹੈ ਨਹੀਂ।
ਅੰਮੀ, ਜਦੋਂ ਵੀਡੀਓ ਬਣਾਤੀ ਉਦੋਂ ਮੈਨੂੰ ਪਾਣੀ ਲਿਆ ਦੇਂਗੀ।
ਲਿਆ ਦੂੰ ਪੁੱਤ। ਤੇ ਲਓ ਜੀ, ਆਪਾਂ ਹੁਣ ਪਾਉਣੀ ਹੈ ਇਹਦੇ ਵਿੱਚ ਹਰੀਆਂ ਮਿਰਚਾਂ, ਕਿਉਂਕਿ ਆਪਣਾ ਜੀਰਾ ਫਰਾਈ ਹੋ ਗਿਆ। ਤੇ ਮਿਰਚਾਂ ਵੀ ਸਹੀ ਹੈ, ਫਿਰ ਬਾਹਲੀਆਂ ਉਹ ਹੋ ਜਾਣਗੀਆਂ। ਲਓ ਜੀ, ਮਿਰਚਾਂ ਆਪਾਂ ਕਰ ਲਈਆਂ ਫਰਾਈ, ਉਹਨਾਂ ਨੂੰ ਆਪਾਂ ਢੱਕ ਦਿੰਦੇ ਆ। ਤੇ ਮਿਰਚਾਂ ਹੋ ਗਈਆਂ ਫਰਾਈ। ਤੇ ਹੋਰ ਬਾਹਲੀਆਂ ਨਹੀਂ ਕਰੀਆਂ, ਬਾਹਲੀਆਂ ਫਿਰ ਸੁੱਕ ਜਾਂਦੀਆਂ।
ਹੋ ਵੀ ਗਈਆਂ ਫਰਾਈ।
ਤੇ ਬਾਕੀ ਜੀ ਕੱਲ੍ਹ ਵਾਲੀ ਵੀਡੀਓ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ, ਸਾਰਿਆਂ ਦੇ ਆਪਾਂ ਰਿਪਲਾਈ ਕਰਤੇ ਸੀਗੇ। ਤੇ ਬਸ ਜੀ ਐਂ ਸਪੋਰਟ ਬਣਾਈ ਰੱਖੋ ਆਪਣੇ ਚੈਨਲ ਨਾਲ। ਸੱਚੀ ਇੰਨੀ ਕੁ ਜ਼ਿਆਦਾ ਵਾਹਿਗੁਰੂ ਦੀ ਇੰਨੀ ਕੁ ਜ਼ਿਆਦਾ ਮੈਂ ਕਹਿੰਦੀ ਧੰਨਵਾਦ ਵੀ ਜਿਹੜਾ ਸਾਡੇ ਬਲੌਗ ਤੇ ਐਡ ਲੱਗ ਗਈ ਹਨਾ। ਬਹੁਤ ਔਖਾ ਸੀਗਾ ਜੀ, 20 ਦਿਨ ਹੋ ਗਏ ਸੀ ਐਡ ਬੰਦ ਹੋਈ ਨੂੰ। ਤੇ ਤੁਹਾਨੂੰ ਪਤਾ ਹਨਾ ਵੀ ਚਲੋ ਇੱਕ ਆਸ ਉਮੀਦ ਹੁੰਦੀ ਹੈ ਚਲੋ ਹਨਾ ਵੀ, ਪਰ ਆਪਾਂ ਦੇਖੋ ਹਨਾ ਬਿਲਕੁਲ ਵੀ ਐ ਲਾਲਚ ਨਹੀਂ ਕੀਤਾ ਹਨਾ ਵੀ ਐਡ ਤੋਂ ਬਗੈਰ ਹਨਾ ਵੀ ਸਾਡੇ ਡਾਲਰ ਨਹੀਂ ਜੁੜ ਰਹੇ, ਅਸੀਂ ਕਿਉਂ ਬਲੌਗ ਪਾਈਏ। ਫਿਰ ਵੀ ਆਪਣਾ ਡੇਲੀ ਦੀ ਡੇਲੀ ਆਪਾਂ ਬਲੌਗ ਹਨਾ ਜ਼ਰੂਰ ਪਾਉਂਦੇ ਸੀਗੇ। ਵੀ ਆਪਾਂ ਸਿਰਫ ਇਹ ਲਾਲਚ ਨਹੀਂ ਕੀਤਾ ਵੀ ਆਪਾਂ ਡਾਲਰਾਂ ਦਾ ਲਾਲਚ ਕੀਤਾ ਹਨਾ, ਕਿਉਂਕਿ ਐ ਹੁੰਦਾ ਵੀ ਜਿਹੜੇ ਭੈਣ ਭਰਾ ਆਪਣੇ ਚੈਨਲ ਨਾਲ ਜੁੜੇ ਆ ਹਨਾ, ਉਹਨਾਂ ਨੂੰ ਇੱਕ ਉਮੀਦ ਹੁੰਦੀ ਹੈ ਵੀ ਅੱਜ ਬਲੌਗ ਆਊਗਾ, ਕਿ ਜਿਹੜੀ ਆਪਾਂ ਚੀਜ਼ ਕੋਈ ਵੀ ਦੇਖਣ ਲੱਗ ਜਾਂਦੇ ਉਹ ਚੀਜ਼ ਆਪਾਂ ਨੂੰ ਵਧੀਆ ਲੱਗਣ ਲੱਗ ਜਾਂਦੀ ਹੈ ਨਾ। ਤੇ ਬਾਕੀ ਹੁਣ ਪਲੀਜ਼ ਹੱਥ ਬੰਨ੍ਹ ਕੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਜਿਹੜੀ ਵੀ ਐਡ ਆਉਂਦੀ ਹੈ ਪਲੀਜ਼ ਸਕਿੱਪ ਨਾ ਕਰਿਆ ਕਰੋ, ਐਡ ਨੂੰ ਸਾਰੀ ਨੂੰ ਦੇਖ ਲਿਆ ਕਰੋ ਜੀ, ਫੁੱਲ ਵਾਚ ਕਰ ਲਿਆ ਕਰੋ ਐਡ ਨੂੰ। ਤੇ ਜਿਹੜੇ ਜਿਹੜੇ ਭੈਣ ਭਰਾ ਦਿਲੋਂ ਜੁੜੇ ਆ ਹਨਾ, ਤੇ ਐਡ ਆਪਣੀ ਫੁੱਲ ਵਾਚ ਕਰ ਲਿਆ ਕਰੋ ਜੀ। ਤੇ ਮਸਾਂ ਐਡ ਲੱਗੀ ਹੈ, ਬਹੁਤ ਮੁਸ਼ਕਲ ਨਾਲ ਐਡ ਲੱਗੀ ਹੈ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿੰਨਾ ਟਾਈਮ ਹੋ ਗਿਆ ਐਡ ਬੰਦ ਹੋਈ ਨੂੰ। ਤੇ ਲਓ ਜੀ ਆਪਾਂ ਪਾਤਾ ਨੂਣ ਮਿਰਚ, ਨੂਣ ਮਿਰਚ ਮਸਾਲਾ ਹਲਦੀ, ਨੂਣ ਮਿਰਚ ਮਸਾਲਾ ਹਲਦੀ ਪਾਤਾ। ਵੈਸੇ ਤਾਂ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਮਤਲਬ ਤੇਜ਼ ਹੁੰਦਾ ਮਸਾਲਾ ਆਲੂ ਭੁਜੀਆ 'ਚ
ਪਾਤਾ ਭੁਜੀਆ।
ਪਾਉਣਾ। ਤੇ ਬਸ ਇਹ ਤੋਂ ਬਾਅਦ ਜੀ ਮਸਾਲਾ ਬਣਾਉਣ ਤੋਂ ਬਾਅਦ ਦੁੱਧ ਪਾ ਦਿਓ।
ਅੰਨੀ ਮਲਾਈ।
ਦੁੱਧ ਹੈ ਪੁੱਤ, ਕੁਛ ਦੁੱਧ ਹੈ ਕੁਛ ਮਲਾਈ ਸੀਗੀ, ਮੈਂ ਸਾਰੀ ਪਾਤੀ ਇਹਦੇ ਵਿੱਚ। ਤੇ ਇਸ ਤਰ੍ਹਾਂ ਹੋ ਜਾਂਦਾ ਜੀ ਤਿਆਰ ਇਹ ਬਣ ਕੇ। ਤੇ ਹੁਣ ਪਾਉਣੇ ਆਪਾਂ ਸਾਰਾ ਬਚਾ ਕੇ ਰੱਖੂੰਗੀ ਮਗਰੋਂ ਐਂਡ ਤੇ।
ਮੈਨੂੰ ਵੀ ਦੇ ਦੇ ਮੰਮੀ ਮਾੜਾ ਜਿਹਾ।
ਲੈ ਫੇਰ ਲੈ ਲਿਆ। ਤੇ ਲਓ ਜੀ ਇਸ ਤਰ੍ਹਾਂ ਆਪਣੀ ਸ਼ਹਿ ਭਾਜੀ ਹੋ ਜੂਗੀ ਤਿਆਰ। ਬਸ ਹੁਣ ਇਹਨੂੰ ਹਨਾ ਸੇਕ ਲਵਾ ਲੈਣਾ ਮੱਧਮ ਮੱਧਮ ਜਿਹਾ। ਤੇ ਚਲੋ ਸ਼ਹਿ ਭਾਜੀ ਜਾਊਗੀ ਆਪਣੀ ਬਣ। ਤੇ ਹੁਣ ਬਸ ਇਹ ਤੋਂ ਬਾਅਦ ਆਪਾਂ ਦੁੱਧ ਗਰਮ ਕਰਨਾ। ਤੇ ਆਹ ਥੋੜੇ ਜਿਹੇ ਭਾਂਡੇ ਧੋਣੇ ਆ ਮੈਂ। ਲੈ ਪੁੱਤ,
ਲੈਨੇ ਆ।
ਤੇ ਕੇਰਾਂ ਬਣ ਜਾਂਦੇ ਹਨਾ, ਫਿਰ ਆਪਾਂ ਦਿਖਾਉਣੇ ਸ਼ਹਿ ਭਾਜੀ। ਮੈਨੂੰ ਪਤਾ ਜਸ਼ਨ ਨੂੰ ਭੁੱਖ ਲੱਗੀ ਪਈ ਹੈ। ਇਹਨੇ ਦੁਪਹਿਰੇ ਨਾ ਚਟਨੀ ਨਾਲ ਇੱਕ ਰੋਟੀ ਖਾਧੀ। ਮੈਂ ਨਾਲੇ ਆਖਿਆ, ਮੈਂ ਕਿਹਾ ਹੋਰ ਖਾ ਲਾ ਪੁੱਤ ਰੋਟੀ ਜਾਂ ਬਿਸਕੁਟ ਖਾਧੇ।
ਤੇ ਹੁਣ ਲੱਗਦੀ ਹੈ, ਹੁਣ ਟਾਈਮ ਨਾਲ ਭੁੱਖ ਲੱਗੀ ਪਈ ਹੈ। ਤੇ ਸਾਡੇ ਕੋਲੇ ਚਟਨੀ ਪਈ ਹੈ, ਬਹੁਤ ਸਵਾਦ ਬਣੀ ਸੀ ਰਾਇਆਂ ਦੀ, ਹਰੀਆਂ ਮਿਰਚਾਂ ਪਾ ਕੇ ਤੇ ਉਵੇਂ ਤੇਲ 'ਚ ਫਰਾਈ ਕਰਕੇ ਹਨਾ, ਉਹ ਚਟਨੀ ਵੀ ਪਈ ਹੈ ਸਾਡੇ ਕੋਲੇ। ਨਾਲ ਸ਼ਹਿ ਭਾਜੀ ਖਾ ਲੈਣਗੇ ਤੇ ਮੈਂ ਆਪਦੇ ਵਾਸਤੇ ਤੋਰੀਆਂ ਦੀ ਸਬਜ਼ੀ ਵੀ ਸਾਂਭ ਰੱਖੀ ਹੈ, ਮੈਂ ਡੋਲਦੀ ਨਹੀਂ ਹਨਾ। ਤੇ ਆਪਾਂ ਸ਼ਾਮ ਨੂੰ ਦੋ ਚਾਰ ਰੋਟੀਆਂ ਦੀ ਚੂਰੀ ਕੁੱਟ ਕੇ ਉਹਦੇ 'ਚ ਸਬਜ਼ੀ 'ਚ ਖਾਵਾਂਗੇ ਵਧੀਆ। ਤੁਹਾਨੂੰ ਪਤਾ ਸਬਜ਼ੀ ਨੂੰ ਕੀ ਹੁੰਦਾ ਜੀ ਹਨਾ, ਖਰਾਬ ਥੋੜੀ ਹੁੰਦੀ ਸਬਜ਼ੀ। ਤੇ ਜਵਾਕ ਇਹ ਖਾ ਲੈਣਗੇ ਸ਼ਹਿ ਭਾਜੀ। ਤੇ ਇਸ ਤਰ੍ਹਾਂ ਇਹ ਬਣ ਜਾਂਦੀ। ਨੇੜੇ ਕਰਕੇ ਰੋਕ ਕੇ ਨਾ ਵੀਡੀਓ ਦੁਬਾਰਾ ਤੋਂ ਇੱਥੇ ਨੇੜੇ ਆ ਕੇ। ਲਓ ਜੀ, ਇਸ ਤਰ੍ਹਾਂ ਬਸ ਐਂ ਉਹ ਕਰੀ ਜਾਣਾ ਨਾ, ਮਿੰਨਾ ਮਿੰਨਾ ਸੇਕ ਜਿਹਾ ਲਵਾਈ ਜਾਣਾ। ਦੁੱਧ ਪਾਇਆ ਹੋਇਆ, ਪਾਣੀ ਬਿਲਕੁਲ ਵੀ ਨਹੀਂ ਪਾਉਣਾ, ਪਾਣੀ ਨਹੀਂ ਦਿਖਾਉਣਾ ਇਹ 'ਚ ਸ਼ੈ ਭਾਜੀ 'ਚ ਜਮਾਂ ਵੀ, ਕਿਉਂਕਿ ਜਦੋਂ ਆਪਾਂ ਪਾਣੀ ਪਾ ਦਿੰਦੇ ਫਿਰ ਇਹ ਸਵਾਦ ਨਹੀਂ ਬਣਦੀ ਵਧੀਆ, ਫਿਰ ਇਹ ਸਮੈਲ ਪਾਣੀ ਜੀ ਦੀ ਹੋਰ ਹੀ ਆਉਣ ਲੱਗ ਜਾਂਦੀ ਹੈ। ਹੁਣ ਬਸ ਐਂ ਕਾੜੀ ਜਾਣਾ ਥੋੜਾ ਥੋੜਾ, ਨਾਲੇ ਤਾਂ ਆਪਣੇ ਟਮਾਟਰ ਰਚ ਮਿਚ ਜਾਣਗੇ, ਹਰੀ ਮਿਰਚ ਜਿਹੜੀ ਕੱਟ ਕੇ ਬਰੀਕ ਪਾਈ ਉਹ ਰਚ ਮਿਚ ਜਾਊਗੀ, ਤੇ ਨਾਲੇ ਆਪਣਾ ਦੁੱਧ ਵਧੀਆ ਕੱਢ ਜੂਗਾ। ਵੈਸੇ ਤਾਂ ਮਲਾਈ ਹੈ, ਦੁੱਧ ਘੱਟ ਹੀ ਹੈ। ਇਹ ਆਪਦੇ ਸਾਰੇ ਹੈ ਨਾ ਵੀ ਜੇ ਮਤਲਬ ਗਾੜੀ ਰੱਖਣੀ ਹੈ ਤਾਂ ਉਹ ਗਾੜੀ ਵੀ ਰਹਿ ਜੂ, ਜੇ ਥੋੜੀ ਖੜਮੀ ਰੱਖਣੀ ਹੈ ਤਾਂ ਜਿੱਦਾਂ ਹੁਣ ਆਪਾਂ ਗੈਸ ਬੰਦ ਕਰ ਸਕਦੇ ਹਾਂ, ਐਂ ਵੀ ਬਣ ਜੂਗੀ। ਬਸ ਇਹ ਆਪੋ ਆਪ ਦਾ ਜਿਵੇਂ ਵੀ ਅਗਲੇ ਨੂੰ ਪਸੰਦ ਆਉਂਦਾ ਨਾ, ਬੱਚਿਆਂ ਨੂੰ ਪਸੰਦ ਆਉਂਦਾ, ਬਾਕੀ ਬੱਚਿਆਂ ਤੇ ਡਿਪੈਂਡ ਕਰਦਾ ਹੈ ਨਾ ਵੀ ਕਿਵੇਂ ਦੀ ਸਬਜ਼ੀ ਪਸੰਦ ਕਰਦੇ ਆ ਉਹ। ਲਓ ਜੀ, ਆਪਾਂ ਲੱਗੇ ਰੋਟੀ ਬਣਾਉਣ ਤੇ ਸਬਜ਼ੀ ਬਣ ਗਈ ਆਪਣੀ, ਦੁੱਧ ਵਗੈਰਾ ਗਰਮ ਹੋ ਗਿਆ ਤੇ ਲਾਈਟ ਜਾ ਵੜੀ ਹਨਾ, ਭੜਾਕਾ ਮਾਰਦੀ ਲਾਈਟ ਖੰਭੇ ਤੋਂ। ਤੇ ਚਲੋ ਆਪਾਂ ਨੂੰ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਣੇ ਦੋ ਕਮਰਿਆਂ 'ਚ ਤਾਂ ਲਾਈਟ ਰਹਿੰਦੀ ਹੈ ਨਾ, ਰਸੋਈ 'ਚ ਹੈ ਨਹੀਂ, ਆਪਣੇ ਕਨੈਕਸ਼ਨ ਕਰਿਆ ਹੋਇਆ। ਤੇ ਬਾਕੀ ਬਾਹਰਲੇ ਬੱਲਬ ਦਾ ਆਪਣੇ ਫੁੱਲ ਚਾਨਣਾ ਹੈ, ਕੋਈ ਵੀ ਇੱਥੇ ਹੁਣ ਭਾਂਡੇ ਵਗੈਰਾ ਮਾਂਜੂਗੀ ਹਨਾ, ਤਾਂ ਬਾਹਰਲੇ ਬੱਲਬ ਦਾ ਵਾਧੂ ਚਾਨਣਾ, ਆਪਾਂ ਨੂੰ ਕੋਈ ਦਿੱਕਤ ਨਹੀਂ, ਲਾਈਟ ਜਾਵੇ ਆਵੇ ਹਨਾ।
ਤੇ ਆਪਣੇ ਦੋਨੇ ਕਮਰਿਆਂ ਦੇ ਵਿੱਚ ਵੀ ਤੇ ਪੱਖੇ ਵੀ।
ਹਾਂ, ਦੋ ਪੱਖੇ ਚੱਲਦੇ ਆ ਸਾਡੇ ਕੋਲੇ, ਦੋ ਕਮਰਿਆਂ ਦੀਆਂ ਲਾਈਟਾਂ, ਬਾਹਰਲਾ ਬੱਲਬ, ਤੇ ਇੰਨਾ ਕੁ ਆਪਾਂ ਕਰਿਆ ਸੀਗਾ ਉਦੋਂ। ਤੇ ਹੁਣ ਐ ਜਦੋਂ ਲਾਈਟ ਜਾ ਵੜਦੀ ਉਦੋਂ ਐਂ ਲੱਗਦਾ ਵੀ 15,000 ਲਾਇਆ ਕੋਈ ਮਾੜਾ ਨਹੀਂ ਹਨਾ।
ਤਿੰਨ ਲਾਈਟਾਂ ਤੇ ਦੋ ਪੱਖੇ ਜਗਦੇ ਆ।
ਹਾਂ, ਵੀ ਚਲੋ 15,000 ਰੁਪਏ ਜਿਹੜਾ ਲੱਗ ਗਿਆ, ਹੁਣ ਜਦੋਂ ਲਾਈਟ ਜਾਈ ਤਾਂ ਉਦੋਂ ਐਂ ਲੱਗਦਾ ਵੀ ਹਨਾ ਬਹੁਤ ਜ਼ਿਆਦਾ ਸੁੱਖ ਹੈ। ਤੇ ਕੈਮਰਾਮੈਨ ਆਪਣਾ ਜਸ਼ਨ ਆ, ਇਹ ਕਹਿੰਦਾ ਮੈਂ ਵੀਡੀਓ 'ਚ ਆਉਣਾ ਹੈ। ਮੈਂ ਕਿਹਾ ਤੂੰ ਵੀ ਆ ਜੀ ਵੀਡੀਓ 'ਚ, ਕੇਰਾਂ ਪ੍ਰੀਤ ਨੂੰ ਨਹਾ ਲੈਣ ਦੇ ਮਗਰ। ਤੇ ਆਜੋ ਸਾਰੇ ਭੈਣ ਭਰਾ ਰੋਟੀ ਖਾ ਲਓ ਜੀ। ਅੱਜ ਆਪਣੇ ਕੋਲੇ ਹੈਗਾ ਰੋਟੀ ਨਾਲ ਖਾਣ ਵਾਸਤੇ ਰਾਇਆਂ ਦੀ। ਜੀ ਆਪਾਂ ਰੋਟੀ ਬਣਾ ਲਈ ਤੇ ਹੁਣ ਅਸੀਂ ਖਾਂਦੇ ਹਾਂ ਰੋਟੀ। ਇਹ ਮੇਰੀ ਕੌਲੇ 'ਚ ਲੱਸੀ ਤੇ ਇਹ ਮੇਰੀ ਹੈਗੀ ਤੋਰੀਆਂ ਦੀ ਸਬਜ਼ੀ, ਇਹ 'ਚ ਮੈਂ ਚੂਰੀ ਕੁੱਟਣੀ ਹੈ, ਤੇ ਜਸ਼ਨ ਦੀ ਸ਼ੈ ਭਾਜੀ ਤੇ ਹਰੀ ਮਿਰਚ ਕਲਕਾਈ ਵੀ। ਥੋੜਾ ਜਿਹਾ ਆਪਾਂ ਹਨਾ ਸਲਾਦ ਚੀਰਿਆ। ਤੇ ਪ੍ਰੀਤ ਕਹਿੰਦੀ ਮੰਮੀ ਅੱਜ ਥੋੜੀ ਭੁੱਖ ਹੈ ਮੈਨੂੰ, ਤੇ ਬਸ ਥੋੜੀ ਜਿਹੀ ਲਈ ਆ ਹਨਾ, ਸਬਜ਼ੀ ਘੱਟ ਲਈ ਇਹਨਾਂ ਨੇ। ਤੇ ਲਓ ਜੀ, ਤੇ ਬਾਕੀ ਜੀ ਹੁਣ ਰੋਟੀ ਖਾਂਦੇ ਹਾਂ ਅਸੀਂ ਹਨਾ। ਚਲੋ ਜਿੰਨਾ ਵੀ ਬਲੌਗ ਬਣਿਆ ਆਪਾਂ ਤੁਹਾਡੇ ਲਈ ਅਪਲੋਡ ਕਰ ਦਾਂਗੇ। ਹੁਣ ਬਸ ਐਂਡ ਕਰਦੇ ਹਾਂ ਆਪਾਂ ਵੀਡੀਓ ਦਾ। ਤੇ ਆਹ ਹੈ ਜੀ ਸਾਡੀ ਹਨਾ ਨਾਰਮਲ ਰੋਟੀ ਬਣਾ ਕੇ ਬਸ ਸਿੰਪਲ ਤਰੀਕੇ ਨਾਲ ਖਾਂਦੇ ਆ। ਤੇ ਇਹ ਟਮਾਟਰ ਤੇ ਖੀਰੇ ਮੈਂ ਇਹਨਾਂ ਨੂੰ ਲੈ ਤੇ ਸੀਗੇ ਇੱਕ ਦਿਨ, ਚਲੋ ਮੈਂ ਕਿਹਾ ਜਵਾਕ ਢਿੱਡ ਭਰ ਲੈਂਦਾ ਨਾ, ਖਾ ਲੈਣਗੇ। ਤੇ
ਜੇ ਤੁਹਾਡੇ ਕੋਲੇ ਖੀਰੇ ਤੇ ਟਮਾਟਰ ਪਏ, ਤੁਸੀਂ ਉਹਨੂੰ ਚੀਰ ਕੇ ਆਪਦੀ ਸਲਾਦ ਬਣਾ ਸਕਦੇ ਹੋ।
ਹਾਂ, ਇਹ ਨਵਾਂ ਨਵਾਂ ਤਰੀਕਾ ਹੈ ਜੀ, ਸਲਾਦ ਬਣਾ ਸਕਦੇ ਹੋ, ਇਹ ਜਸ਼ਨ ਨੇ ਦੱਸਿਆ ਹੈ। ਤੇ ਲਓ ਜੀ, ਆਜੋ ਸਾਰੇ ਭੈਣ ਭਰਾ ਰੋਟੀ ਖਾ ਲਓ। ਤੇ ਇੰਨੀ ਇੰਨੀ ਸ਼ਹਿ ਭਾਜੀ ਲਈ ਹੈ ਜੀ ਇਹਨਾਂ ਨੇ, ਇਸ ਤਰ੍ਹਾਂ ਬਣ ਗਈ। ਕਹਿੰਦੀ ਮੰਮਾ ਅੱਜ ਘੱਟ ਭੁੱਖ ਹੈ ਤੇ ਆਪਾਂ ਚੂਰੀ ਕੁੱਟਾਂਗੇ ਤੋਰੀਆਂ ਦੀ ਸਬਜ਼ੀ 'ਚ। ਤੇ ਚਲੋ ਜੀ, ਸਤਿ ਸ਼੍ਰੀ ਅਕਾਲ ਬੁਲਾ ਦਿਓ ਪਤਾ ਐਂਡ ਵਾਲੀ ਹੁਣ ਸਤਿ ਸ਼੍ਰੀ ਅਕਾਲ ਕਰ।
ਐਂਡ ਵਾਲੇ ਸਤਿ ਸ੍ਰੀ ਅਕਾਲ ਜੀ, ਮਿਲਾਂਗੇ ਕੱਲ੍ਹ ਕਿਸੇ ਹੋਰ ਨਵੀਂ ਵੀਡੀਓ ਦਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਮੇਰੇ ਵੱਲੋਂ।
ਤੇ ਚਲੋ ਜੀ, ਜਸ਼ਨ ਨੇ ਐਂਡ ਕਰਤਾ। ਤੇ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ, ਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰ ਲਿਓ, ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ ਸਾਰਿਆਂ ਨੂੰ।